ਠੀਕ ਆ
ਕਾਲਾ ਬਲੌਗਰ ਇਕਬਾਲ ਵਨ ਹੇਅਰ ਸਲੂਨ ਦੇ ਸਲੂਨ ਤੇ ਪੁੱਜ ਗਏ ਆ। ਕਿਵੇਂ ਆ?
ਬਹੁਤ ਵਧੀਆ।
ਗੱਗੂ ਤੈਨੂੰ ਆ?
ਓਕੇ ਜੀ।
ਸੈਟਾਂ? ਹਾਂਜੀ ਕਾਲਾ ਜੀ ਅੱਜ ਕੀ ਵਿਚਾਰ ਆ ਵੋਟਾਂ ਬਾਰੇ ਤੁਹਾਡਾ?
ਓਕੇ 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 ਅੱਜ ਤਾਂ ਸਾਨੂੰ ਤਾਂ ਸੰਡੇ ਦਾ ਸੰਡੇ ਹੀ ਲੱਗੀ ਜਾਂਦਾ ਜੀ।
ਆ ਗਾਣੇ ਬੰਦ ਕਰੋ ਕਿਹੜੇ ਨੇ ਲਾਏ ਆ? ਕਿ ਬੁਲਟ ਦੀ ਆਵਾਜ਼ ਆਈ ਜਾਂਦੀ ਆ।
ਵੋਲਟ ਲਈ ਆ ਯਾਰ।
ਸੰਡੇ ਸੰਡੇ ਵੋਟਾਂ ਦਾ ਕੀ ਵਿਚਾਰ ਅੱਜ?
ਕੋਈ ਵਿਚਾਰ ਨਹੀਂ ਭਰਾ ਹਜੇ ਤੱਕ।
ਤੇ ਰਾਤ ਵਾਲੇ ਮੈਚ ਬਾਰੇ ਕੀ ਵਿਚਾਰ ਦੇਣਾ ਚਾਹੁੰਦੇ ਹੋ?
ਰਾਤ ਤਾਂ ਯਾਰ ਖਿਡਾਰੀਆਂ ਨੇ ਗਲਤ ਕੀਤਾ ਕੰਮ।
ਚੱਲ ਆਪਾਂ ਨਾਂ ਤਾਂ ਕਿਦਾ ਕਾਹਨੂੰ ਲੈਣਾ, ਗਲਤੀ ਉਹ ਰੱਬ ਜਾਣਦਾ ਕਿਹਦੀ ਆ।
ਕਮੈਂਟ ਪੜ੍ਹ ਕੇ ਦੇਖੋ ਪਹਿਲਾਂ ਸਾਰੇ। ਨਹੀਂ ਨਹੀਂ।
ਉਹਦਾ ਉਸ ਮੌਕੇ ਪਤਾ ਲੱਗੂ ਬਾਅਦ ਚ।
ਹੂੰ।
ਇਕਬਾਲ ਤੂੰ ਕੀ ਕਹਿਣਾ ਚਾਹੁੰਦਾ ਰਾਤ ਵਾਲੇ ਮੈਚ ਬਾਰੇ?
ਰਾਤ ਵਾਲੇ ਮੈਚ ਬਾਰੇ ਹਜੇ ਪੂਰੀ ਜਾਣਕਾਰੀ ਹੈ ਨਹੀਂ ਗੀ ਜਦੋਂ ਪਤਾ ਲੱਗ ਗਿਆ ਫਿਰ ਆਪਾਂ ਨੂੰ ਸਾਰੇ ਨਿਚੋੜ ਦਾ ਪਤਾ ਲੱਗ ਜੂਗਾ।
ਸਪਸ਼ਟੀਕਰਨ ਕਰ ਕੋਈ। ਹਾਂ। ਹਾਂ, ਹਜੇ ਨਿਚੋੜ ਕੋਈ ਨਹੀਂ ਨਿਕਲਦਾ, ਹਜੇ ਆਪਾਂ ਇੱਕ ਪਲੇਅਰ ਨੂੰ ਕੁਛ ਨਾ ਕੁਛ ਨਹੀਂ ਕਹਿ ਸਕਦੇ।
ਹਾਂ ਹਜੇ ਅੱਜ ਪਤਾ ਲੱਗ ਜੂਗਾ ਕਿ ਕੀ ਨਵੀਂ ਅਪਡੇਟ ਆਉਂਦੀ ਆ।
ਪਰ ਜੇ ਕੋਈ ਗੱਲਬਾਤ ਹੋਈ ਹੁੰਦੀ ਹਨਾ?
ਹਾਂ।
ਹੂੰ।
ਤੂੰ ਆਇਆ ਰਾਤ ਨੂੰ।
ਚਾਰ ਚਾਰ ਵਜੇ ਖੇਤੋਂ ਆ ਗਿਆ ਸੀ ਮੈਚ ਦੇਖਣ ਦੇ ਮਾਰੇ।
ਹਾਂ, ਫੇਰ ਕੀ ਹੋਇਆ?
ਤੇ ਕੀ ਹੋਇਆ ਇਹਨਾਂ ਨੇ ਵੇਖ ਲਾ ਖਿਡਾਰੀਆਂ ਨੇ ਜਮਾਂ ਹੀ ਹਾਂ ਕਿਹੜੀ ਪੀਤੀ ਸੀ ਉਹ ਵੀ ਲੈ ਗਈ।
ਕੰਮ ਗਲਤ ਕਰਤਾ, ਹਨਾ? ਅੱਛਾ, ਪੀਣਾ ਵੀ ਆ ਤੂੰ ਪੈਗ ਪੁੱਗ ਵੀ ਲਾ ਲੈਣਾ।
ਹੋਰ।
ਗਲਤ ਧੱਕਾ ਹੋ ਗਿਆ ਫਿਰ ਤਾਂ ਰਾਤ ਨਾ ਮੈਚ ਖਰਾਬ ਕਰਤਾ ਯਾਰ, ਹਨਾ? ਹਨਾ?
ਹੋਰ ਯਾਰ।
ਚੱਲ ਕੋਈ ਨਹੀਂ ਅੱਜ ਦੇਖਦੇ ਆ ਕੀ ਬਣਦਾ ਫਿਰ। ਬਹਿ ਗਏ ਕਬਾਬ ਸੀਟ ਤੇ। ਲੈ ਵੀ ਅੱਜ ਸਾਡੇ ਚਰਚਾ ਹੁੰਦੀ ਆ ਰਾਤ ਵਾਲੇ ਪਗੜਾਣੇ ਦੇ ਕੱਪ ਦੀ ਪੂਰੀ। ਬੰਦੇ ਸਾਡੇ ਹੈਗੇ ਆ ਸਾਰੇ ਸਾਈਡ ਹਨਾ? ਵੀ ਦੁੱਖ ਬਹੁਤ ਲੱਗਿਆ ਬੰਦਿਆਂ ਨੂੰ ਰਾਤ ਦੇਖ ਕੇ ਤੇ। ਹੁਣ ਇਕਬਾਲ ਕਰਨ ਲੱਗਿਆ ਆਪਣੀ ਕਾਟਿੰਗ ਬਣਾ ਦੇ ਘੈਂਟ ਜਿਹਾ ਸੋਹਣਾ ਜਿਹਾ ਚੰਗਾ।
ਠੀਕ ਆ।
ਸਕਰਬ ਸਕਰਬ ਸਕਰੂਬ ਕਰਦੇ ਪੂਰੀ।
ਠੀਕ ਆ।
ਹਾਂ, ਬਣਾ ਦੇ ਹੀਰੋ ਅੱਜ ਜਮਾ। ਓਏ, ਕਰਦੇ ਤਾਂ ਅੱਜ ਗੱਲਬਾਤ ਬਣਾਏ ਤਾਂ ਆਪਣੀ ਜਮਾ।
ਸਹੀ ਆ ਬਈ। ਹਾਂ ਹਾਂ ਪੂਰੀ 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 ਪੂਰੀ।
ਤੇ ਵੱਧ ਤੋਂ ਵੱਧ ਆਪਣੇ ਯਾਰ ਕੋਲੇ ਵਿਜ਼ਿਟ ਕਰਿਆ ਕਰੋ ਇਹਦੇ ਕੋਲੇ ਆ ਕੇ।
ਉਹਨਾਂ ਗੱਲ ਹੀ ਕੋਈ ਨਹੀਂ ਬਈ।
ਲੋਕੇਸ਼ਨ ਦਿੱਤੀ ਹੋਈ ਹੈ ਇਹਦੀ।
ਹਾਂ।
ਇਕਬਾਲ ਕਿ ਵਨ ਹੇਅਰ ਸਲੂਨ ਦੀ।
ਇਕਬਾਲ ਹੈ ਤੂੰ।
ਇਕਬਾਲ ਹੇਅਰ ਸਲੂਨ ਵਨ ਵਨ ਹੀ ਆ ਨਾਂ ਦੇ ਦਾ।
ਇਕਬਾਲ ਇਕਬਾਲ।
ਵਾਨੀ ਬਸ।
ਇਕਬਾਲ ਕਰਤਾ ਹੁਣ।
ਹਾਂ।
ਹੁਣ ਬਈ ਚੇਂਜ ਕਰਤਾ, ਇਕਬਾਲ ਕਰਤਾ, ਪਹਿਲਾਂ ਵਨ ਸੀ।
ਪਹਿਲਾਂ
ਕਾਲਾ ਜੀ,
ਹਾਂਜੀ।
ਪਹਿਲਾਂ ਅੰਗਰੇਜ਼ੀ ਚ ਸੀ।
ਮੈਚਾਂ ਬਾਰੇ ਕੀ ਵਿਚਾਰ ਆ ਤੁਹਾਡੇ ਹੁਣ ਫਿਰ? ਕਿਹੜੇ ਬੰਦੇ ਦੇ ਫੈਨ ਆਪਾਂ?
ਬਾਈ ਯਾਰ ਇੱਥੇ ਜੱਗੂ ਦੇ ਆ ਯਾਰ।
ਜੱਗੂ ਦੇ ਫੈਨ ਆ?
ਹਾਂ।
ਚੱਲ ਫੈਨ ਰਹੇ, ਵਧੀਆ ਚੰਗੀ ਗੱਲ ਆ, ਮਾੜਾ ਦੋਨਾਂ ਪਲੇਅਰਾਂ ਚੋਂ ਕਿਸੇ ਨੂੰ ਨਹੀਂ ਕਹਿਣਾ, ਠੀਕ ਆ ਨਾ?
ਨਹੀਂ ਨਹੀਂ ਇਹ ਦੋਨੇ ਸਹੀ ਹੈ ਯਾਰ।
ਆਪਾਂ ਨੂੰ ਜਦੋਂ ਪਤਾ ਹੀ ਨਹੀਂ ਗੱਲ ਦਾ ਕੀ ਹੋਈ ਆ।
ਹੈ ਪ੍ਰੋਪਰ ਗੱਲ ਦਾ ਪਤਾ ਹੀ ਨਹੀਂ ਕੀ ਹੋਈ ਆ।
ਨਾ ਆਪਾਂ ਬੁਲਟ ਮਾੜਾ, ਨਾ ਜੱਗੂ ਮਾੜਾ, ਦੋਨੇ ਪਲੇਅਰ ਸਹੀ ਆ।
ਆਪਣੇ ਹੀ ਨਹੀਂ ਪਤਾ ਵੀ ਟੀਮਾਂ ਦੋਨੇ ਕੱਟੀਆਂ ਸੀ ਕਿਵੇਂ ਜੇ ਦੋਨੇ ਕੱਟੀਆਂ ਸੀ ਫਿਰ ਕਮੇਟੀ ਦੀ ਗੱਲ ਮਾੜੀ ਆ।
ਹੂੰ, ਚੱਲ ਆਪਾਂ ਕਿਸੇ ਨੂੰ ਕੁਛ ਨਹੀਂ ਕਹਿਣਾ, ਨਾ ਕਮੇਟੀ ਨੂੰ, ਨਾ ਪਲੇਅਰਾਂ ਨੂੰ।
ਨਹੀਂ। ਫਿਰ ਹੁਣ ਕਮੇਟੀ ਨੇ ਬੁਲਾਈ ਕਿਉਂ ਦੂਜੀ ਟੀਮ?
ਕਾਸਤਾ ਆਪਣੇ ਕੱਪੜਾ ਕੁਪੜਾ ਚੱਕ ਲਾ ਚੁਬਰਾ ਮਸ਼ੀਨਾਂ ਹੁਣ ਬਣਾ ਦੇ ਘੈਂਟ ਜਾ। ਐਂ ਕੱਢਦੇ ਕਰ ਕਰ ਸਕਰੱਬ ਅੱਜ, ਠੀਕ ਆ ਨਾ? ਗੋਰਾ ਗੋਰਾ ਕਾਲਸ ਸਾਰੀ ਲਾ ਦੇ ਮੂੰਹ ਤੋਂ ਜਿੰਨੀ ਵੀ ਹੈਗੀ ਆ। ਉਹ ਜੀ।
ਮੈਂ ਯਾਰ ਦੋਸਤ ਲਈ ਚਾਹ ਲੈ ਕੇ ਗਿਆ ਖੇਤ ਆਪਣੇ ਲੋਕ ਤਾਂ ਇਹੋ ਜਿਹੇ ਆ।
ਹਾਂ।
ਚਾਹ ਰੱਖ ਲਈ ਗੱਲਾਂ ਮਾਰਨ ਲੱਗ ਗਿਆ ਉਸ ਵਿੱਚ ਗੱਲਾਂ ਮਾਰਦੇ ਮਾਰਦੇ ਚਾਹ ਗਈ ਠਾਰ।
ਹਾਂ। ਹਾਂ।
ਜੋ ਚਾਹ ਠਾਰ ਗਈ ਤੇ ਮਾਣੋ ਚਾਹ ਪੀ ਲਈਏ।
ਹਾਂ।
ਉਹਨੇ ਛੱਡ ਖੜਾ ਪੈਗ ਹੀ ਲਾ ਲਾਂਗੇ।
ਹਾਂ।
ਪੈਗ ਲਾਉਣ ਲੱਗੇ ਕਹਾ ਸਾਡੇ ਕੋਲ ਪਾਣੀ।
ਠੰਡੀ ਲਾਈ ਹੋਈ ਕਿ ਤੱਤੀ ਲਾ ਦੇ?
ਪੈਗ ਲਾਉਣ ਲੱਗੇ ਕਹਾ ਸਾਡੇ ਕੋਲ ਪਾਣੀ ਨਾ।
ਹਾਂ।
ਤੂੰ ਸੋਚੇਗਾ ਵੀ ਪੈਗ ਕਾਹਦੇ ਨਾਲ ਆਇਆ ਸੀ?
ਚਾਹ ਨਾਲ।
ਚਾਹ ਨਾਲ ਹੀ ਪੈਗ ਲਾ ਲਿਆ।
ਬੜੇ ਤਕੜੇ ਬੰਦੇ ਨਿਕਲੇ
ਵੀ ਆਪਣੇ ਤਾਂ ਇਹੋ ਜਿਹਾ ਹਿਸਾਬ ਕਿਤਾਬ ਆ ਭਰਾਵਾ।
ਮੈਂ ਤਾਂ ਗੱਪ ਜਿਹਾ ਲੱਗਿਆ ਮੈਨੂੰ ਤਾਂ ਵੈਸੇ।
ਹਾਂ।
ਹਨਾ?
ਬਣਾਤਾ ਮੁੰਡਾ ਖੁੰਡਾ ਤੈਨੂੰ? ਆ ਮੇਰੇ ਤਾਂ ਅੱਧਾ ਦਾ ਮੂੰਹ ਤੇ ਲਾ ਕੇ ਛੱਡ ਗਿਆ।
ਹਜੇ ਹਜੇ ਬਣਾਉਣੀ
ਕਾਲੇ ਚਾਹ ਇੱਧਰ ਨੂੰ ਮਾੜਾ ਜਿਹਾ। ਅੱਜ ਹੁਣ ਬਾਈ ਯਾਰ ਹੁਣ ਤੈਨੂੰ ਕੀ ਆਖ ਗਏ ਤੂੰ ਦਾੜੀ ਕਾਲੀ ਕਰਾਈ ਜਾਂਦਾ।
ਹੋਰ ਯਾਰ ਬਾਈ ਯਾਰ।
ਗਲਤ ਗੱਲ ਨਹੀਂ ਤੇਰੀ।
ਨਹੀਂ ਕਰਨੀ ਚਾਹੀਦੀ ਸੀ।
ਉਹ ਤੈਨੂੰ ਆਸਾ ਇਹਦੀ ਕਿਉਂ ਤੂੰ ਦਾੜੀ ਕਾਲੀ ਕੀਤੀ ਆ? ਉਹਨੇ ਦੇ
ਦੋ ਮਿੰਟਾਂ ਨੂੰ ਦੇਖੀ ਬਾਈ ਦੋ ਮਿੰਟਾਂ ਨੂੰ।
ਦੋ ਮਿੰਟਾਂ ਨੂੰ ਦੇਖੋ।
ਜਾਂ ਪੂਰਾ ਮੁੰਡਾ ਖੁੰਡਾ ਬਣ ਜਾਣਗੇ।
ਗੁਲਦਸਤਾ।
ਇਧਰ ਆ ਲੈ ਮੇਰੇ ਲਾ ਕੇ ਪਤੰਦਰ ਨੇ ਮੂੰਹ ਤੇ ਸਕਰੱਪ ਛੱਡਦੀ। ਹੱਥ ਉੱਤਾ ਮਾਰ ਦੋ ਹੁਣ ਯਾਰ ਇਹ ਤੇ। ਇੱਕ ਵਿਚਾਰਾ ਉਹ ਬੈਠਾ ਬਾਈ ਕਾਕਾ।
ਚੱਲ ਬਸ।
ਇਹ ਵੀ ਵੇਟ ਕਰੀ ਜਾਂਦਾ ਵੀ ਮੈਂ ਕਦੋਂ ਆਵਾਂ, ਵਾਰੀ ਕਦੋਂ ਮਿਲੂ ਮੈਨੂੰ।
ਬਸ। ਲੈ ਹੁਣ ਹੁਣ ਕਰ।
ਕੀ ਕਰ ਹੁਣ?
ਕੁੱਤੇ ਦਾ ਜਗਾੜ ਲਾਉਣਾ ਹੁਣ।
ਅੱਗ ਜੀ ਲਾਉਣੀ ਤੇਰੇ ਬਲਾਂ 'ਚ?
ਹੂੰ ਹੂੰ।
ਅੱਗ ਜੀ ਲਵਾ।
ਮੈਂ ਲੈਣੀ ਕਰਾਂ ਕਿਉਂ ਨੇ ਮਾਂ?
ਹੈ?
ਉਹ ਸ਼ਰਮ ਸ਼ਰਮ ਮੰਨ ਲਓ ਭਰਾਵਾ, ਕਿੱਧਰ ਗਿਆ? ਆ ਅੱਧ ਬੰਦਾ ਕਰਕੇ ਬਿਠਾ ਜਾਂਦੇ ਹੋ ਯਾਰ, ਗੱਲ ਆ ਕੋਈ ਉਹ? ਫਿਰ ਕਹਿੰਦੇ ਹੋ ਅਗਲੇ ਕਿਹੋ ਕਰਦੇ ਆ।
ਕੀ ਕਰਦੇ ਆ? ਗੋਰਾ ਕੱਢਣ ਡਿਆ ਤੈਨੂੰ।